ਤੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਸਿੰਘਾਸਨ ਤੇ ਬੈਠੇ ਸਨ,
ਦਰਸਾਇ ਕਰ ਬੰਦਨ ਮਨ ਬਾਨੀ।
ਕਹਿੰਦੇ ਸਾਰਿਆਂ ਨੇ ਮਨ ਬਚਨਾ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਸਿਜਦਾ ਕੀਤਾ।
ਭਲ ਅਰ ਭੂਲ ਉਪਾਇ ਨ ਧਰਹੀ।
ਹੁਣ ਗੁਰਮੁਖੋ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਜਿਹੜੀਆਂ ਵੀ ਭੇਟਾਵਾਂ ਲੈ ਕੇ ਆਏ ਸਨ ਤੇ ਸਭ ਗੁਰਾਂ ਦੇ ਅੱਗੇ ਭੇਟ ਕੀਤੀਆਂ।
ਧੰਨ ਧੰਨ ਗੁਰ ਬਚਨ ਉਚਰਹੀ।
ਤੇ ਨਾਲ ਹੀ ਆਖਿਆ, ਸਤਿਗੁਰ ਜੀ ਤੁਸੀਂ ਧੰਨ ਹੋ, ਤੁਹਾਡੀ ਤੇ ਬਹੁਤ ਵੱਡੀ ਮਹਿਮਾ ਹੈ।
ਬਿਨਤੀ ਭਾਖੈ ਖਰੇ ਆਗਾਰੀ।
ਤੇ ਨਾਲੇ ਗੁਰੂ ਨੂੰ ਧੰਨ ਕਹਿੰਦੇ ਐ ਤੇ ਨਾਲੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਨੇ।
ਸਫਲ ਜਨਮ ਹੋਇਓ ਇਸ ਵਾਰੀ।
ਆਖਿਆ ਮਹਾਰਾਜ ਜਨਮ ਤੇ ਅਸੀਂ ਬੜੇ ਸਮੇਂ ਤੋਂ ਜਿਉ ਰਹੇ ਹਾਂ, ਪਰ ਭਟਕਦੇ ਫਿਰਦੇ ਸਾਂ, ਪਰ ਅੱਜ ਤੁਹਾਡੇ ਚਰਨਾਂ ਵਿੱਚ ਆ ਕੇ ਸਾਡਾ ਜੀਵਨ ਸਫਲ ਹੋ ਗਿਆ।
ਜਹ ਜਹ ਕਰੀ ਕਾਮਨਾ ਜੋਈ।
ਆਖਿਆ ਮਹਾਰਾਜ ਜਿਹੜੀ ਵੀ ਕਾਮਨਾ ਲੈ ਕੇ ਆਏ ਸਾਂ,
ਪੂਰਨ ਕਰਤ ਭਏ ਗੁਰ ਸੋਈ।
ਕਿਉਂਕਿ ਸਤਿਗੁਰਾਂ ਨੇ ਸਾਰੀਆਂ ਦੀਆਂ ਜਿਹੜੀਆਂ ਕਾਮਨਾਵਾਂ ਸਨ, ਜੋ ਇੱਛਾਵਾਂ ਸਨ, ਉਹ ਪੂਰੀਆਂ ਕਰ ਦਿੱਤੀਆਂ।
ਏਕ ਨਿਸਾ ਵਸ ਪੁਰ ਕਰਤਾਰਾ।
ਹੁਣ ਜਿੰਨੀ ਵੀ ਸੰਗਤ ਭਾਈ ਲਹਿਣਾ ਜੀ ਦੇ ਨਗਰ ਖਡੂਰ ਤੋਂ ਚੱਲ ਕੇ ਆਈ ਸੀ ਨਾ, ਸਾਰੀ ਸੰਗਤ ਇੱਕ ਰਾਤ ਕਰਤਾਰਪੁਰ ਦੀ ਧਰਤੀ ਤੇ ਰਹੀ। ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਬਾਣੀ ਨੂੰ ਸੁਣਿਆ, ਗੁਰੂ ਦੇ ਬਚਨਾਂ ਨੂੰ ਸੁਣਿਆ, ਗੁਰੂ ਦੀ ਸੰਗਤ ਕੀਤੀ ਤੇ ਵਾਪਸ ਆਪਣੇ ਨਗਰ ਪਰਤ ਗਏ।
ਸਰਬ ਸੰਗ ਨਿਜ ਗ੍ਰਾਮ ਪਧਾਰਾ।
ਹੁਣ ਕਵੀ ਜੀ ਕਹਿੰਦੇ ਜਿੰਨੀ ਵੀ ਸੰਗਤ ਆਈ ਸੀ ਉਹ ਤੇ ਸਤਿਗੁਰਾਂ ਦੇ ਦੀਦਾਰ ਕਰਕੇ, ਗੁਰੂ ਦੇ ਬਚਨਾਂ ਨੂੰ ਸੁਣ ਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦੀ ਮੱਤ ਲੈ ਕੇ ਆਪਣੇ ਨਗਰ ਚਲੀ ਗਈ। ਪਰ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਹੀ ਰਹੇ ਤੇ ਗੁਰੂ ਦੇ ਹੁਕਮ ਵਿੱਚ ਰਹਿ ਕੇ ਸੇਵਾ ਕਰਦੇ ਰਹੇ। ਕਿਸ ਤਰ੍ਹਾਂ ਗੁਰੂ ਕੀ ਲੰਗਰਾਂ ਦੇ ਵਿੱਚ ਰਹਿ ਕੇ ਜੂਠੇ ਭਾਂਡੇ ਮਾਂਜਣਾ, ਗੁਰੂ ਕੇ ਲੰਗਰਾਂ ਦੇ ਵਿੱਚ ਰਹਿ ਕੇ ਹੋਰ ਸੇਵਾਵਾਂ ਕਰਨੀਆਂ, ਜਿੱਧਰ ਵੀ ਗੁਰੂ ਨਾਨਕ ਸਾਹਿਬ ਜੀ ਨੇ ਪ੍ਰੇਰਨਾ ਉਸੇ ਬੰਨੇ ਗੁਰੂ ਦੇ ਬਚਨਾਂ ਨੂੰ ਮੰਨ ਕੇ ਚਲਿਆ ਜਾਣਾ। ਫਿਰ ਉਹ ਸਮਾਂ ਆਇਆ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਆਓ ਅਗਲਾ ਜਿਹੜਾ ਇਤਿਹਾਸ ਹੈ ਕਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਭਾਈ ਲਹਿਣਾ ਜੀ ਨੂੰ ਪਰਖਦੇ ਐ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖਿਓ ਜੇ ਕਿਉਣ, ਜਾਸ ਦੋਸਤਾ ਲਹਿਣਾ ਟਕਿਉਣ। ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਪਰਖਿਆ ਤੇ ਭਾਈ ਲਹਿਣਾ ਜੀ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਹੋਇਆਂ ਗੁਰੂ ਦੀ ਪਰਖ ਤੇ ਖਰੇ ਉਤਰੇ। ਇੱਕ ਦਿਨ ਉਹ ਸਮਾਂ ਆਇਆ ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਰੂਪ ਦੇ ਕੇ ਭਾਈ ਲਹਿਣੇ ਨੂੰ ਅੰਗਦ ਬਣਾ ਦਿੱਤਾ, ਜਾਸ ਦੋਸਤਾ ਲਹਿਣਾ ਟਕਿਉਣ। ਇਹ ਇਤਿਹਾਸ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ। ਸਤਿਗੁਰੂ ਜੀ ਮਹਿਰਾਮਤ ਕਰਨ। ਜਿਸ ਤਰ੍ਹਾਂ ਭਾਈ ਲਹਿਣਾ ਜੀ ਨੇ ਕਰਮ ਕਾਂਡਾਂ ਨੂੰ ਛੱਡ ਕੇ, ਦੇਵੀ ਦੇਵਤਿਆਂ ਦੀ ਪੂਜਾ ਉਪਾਸਨਾ ਛੱਡ ਕੇ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਗੁਰੂ ਦੀ ਸਿੱਖੀ ਧਾਰਨ ਕੀਤੀ, ਗੁਰੂ ਦੇ ਬਚਨਾਂ ਨੂੰ ਮੰਨ ਕੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਅਸੀਂ ਵੀ ਇਹਨਾਂ ਚੀਜ਼ਾਂ ਨੂੰ ਛੱਡ ਕੇ ਗੁਰੂ ਦੀ ਸਿੱਖੀ, ਗੁਰੂ ਦੀ ਮੱਤ ਧਾਰਨ ਕਰੀਏ ਤਾਂ ਜੋ ਅਸੀਂ ਵੀ ਭਾਈ ਲਹਿਣੇ ਦੀ ਤਰ੍ਹਾਂ ਗੁਰੂ ਦੇ ਦਰ ਤੇ ਪ੍ਰਵਾਨ ਹੋ ਸਕੀਏ। ਆਓ ਸਤਿਗੁਰੂ ਜੀ ਸਾਰਿਆਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ। ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਸਾਰੇ ਸੰਗਤੀ ਰੂਪ ਵਿੱਚ ਬੈਠ ਕਰਕੇ ਇਤਿਹਾਸ ਦੀ ਵਿਚਾਰ ਕਰਦੇ ਹਾਂ। ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਆਓ ਆਪ ਜੀ ਇਸੇ ਤਰ੍ਹਾਂ ਇਕਾਗਰਤਾ ਭਾਵਨਾ ਦੇ ਨਾਲ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ ਅਤੇ ਉਹਨਾਂ ਦੇ ਸਮੁੱਚੇ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ। ਅਗਲਾ ਜਿਹੜਾ ਪ੍ਰਸੰਗ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਵਿੱਚ ਸਮੇਂ ਸਿਰ ਪਹੁੰਚ ਕੇ ਸਰਵਣ ਕਰਨਾ ਹੈ। ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆਪ ਜੀ ਦਾ ਕੋਈ ਸਵਾਲ ਹੋਵੇ, ਤੁਸੀਂ ਜ਼ਰੂਰ ਮੇਰੇ ਧਿਆਨ ਵਿੱਚ ਲਿਆਇਆ ਕਰੋ, ਭਾਵੇਂ ਮੇਰੀ ਬਾਂਹ ਫੜ ਕੇ ਮੈਨੂੰ ਦੱਸੋ ਜਿੱਥੇ ਮੇਰੀ ਗਲਤੀ ਹੋਏਗੀ, ਮੈਂ ਸੰਗਤ ਦਾ ਜਿਹੜਾ ਕਿਹਾ ਹੋਇਆ ਸਿਰ ਮੱਥੇ ਪ੍ਰਵਾਨ ਕਰਾਂਗਾ। ਪਰ ਗੁਰੂ ਘਰ ਵਿੱਚੋਂ ਹਮੇਸ਼ਾ ਕਰਮ ਕਾਂਡਾਂ ਦੇ ਖਿਲਾਫ, ਵਹਿਮਾਂ ਭਰਮਾਂ ਦੇ ਖਿਲਾਫ ਆਵਾਜ਼ ਉੱਠਦੀ ਰਹੀ ਹੈ ਤੇ ਉੱਠਦੀ ਰਹੇਗੀ, ਕਿਉਂਕਿ ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਬਾਟ ਮੁਰੀਦਾ ਜੋਲੀਐ। ਇੱਥੇ ਤੇ ਗੁਰੂ ਦੀ ਗੱਲ ਹੈ, ਜੋ ਗੁਰੂ ਦੀ ਗੱਲ ਹੈ ਉਹਨੂੰ ਅਸੀਂ ਕਦੇ ਨਾ ਲੁਕੋ ਸਕਦੇ ਹਾਂ, ਨਾ ਛੁਪਾ ਸਕਦੇ ਹਾਂ ਤੇ ਨਾ ਦਬਾ ਸਕਦੇ ਹਾਂ, ਕਿਉਂਕਿ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਪਰ ਇਹ ਗੱਲ ਵੱਖਰੀ ਹੈ ਵੀ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਕੁੜਿਆਰੀ ਰਜੈ ਕੂੜ ਜਿਉ ਬਿਸ਼ਟਾਂ ਕਾਗ ਖਾਵਈ। ਆਓ ਆਪਾਂ ਸਾਰੇ ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ ਧਾਰਨ ਕਰਕੇ ਭਾਈ ਲਹਿਣਾ ਜੀ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਪ੍ਰਵਾਨ ਹੋਈਏ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।